ਖਾਲਸਾ ਜੀ, ਆਪਾਂ ਵਾਹਣ ਦੇ ਵਿੱਚ ਖੜੇ ਆਂਗੇ, ਅ, ਸੁੰਡੀ ਨੇ ਸਾਰਾ ਖਾ ਲਿਆ।
ਹਾਂਜੀ।
ਤੇ ਇਹ ਹੁਣ ਕੀ ਕਰੋ ਤੁਸੀਂ ਇਹਨੂੰ ਤਾਂ ਐਵੇਂ ਜਿਵੇਂ ਰੱਖੋਗੇ ਜਾਂ?
ਇਹ ਐ ਐਵੇਂ ਤਾਂ ਕੀ ਕਰਾਂਗੇ ਜੀ, ਇਹ ਤਾਂ ਬਾਹਲੀ ਬੱਲੀ ਹੈ, ਹੋਣੀ ਨਹੀਂ ਕੁਛ, ਬੀਜਾਂ ਨਹੀਂ ਬਹੁਤ ਦੁਬਾਰੇ। ਵਾਹਣ ਹਜੇ ਗਿੱਲਾ ਹੈ ਜੀ।
ਕਿੰਨਾ ਵਾਹਣ ਆਪਣਾ ਸਾਰਾ?
ਵਾਹਣ ਤਾਂ ਜੀ ਚਾਰ ਕਿੱਲੇ ਹੈ। ਦੋ ਚ ਆਪਾਂ ਖੜੇ ਆ, ਦੋ ਇਦੋਂ ਥੋੜਾ ਜਿਹਾ ਗਾਹਾਂ ਨੇ।
ਚਾਰ ਕਿੱਲੇ। ਚੱਲ ਆਪਾਂ ਫਿਰ ਉਹ ਵੀ ਦਿਖਾਉਂਦੇ ਆ ਵੀ ਕਿਹੋ ਜਿਹਾ ਵਾਹਣ ਹੈ। ਆਹ ਅ, ਸਰਕਾਰ ਦੀਆਂ ਹਦਾਇਤਾਂ ਅਨੁਸਾਰ ਵਾਹਣ ਬੀਜਿਆ ਸੀਗਾ ਤੇ ਸੁੰਡੀ ਨੇ ਜਮਾਂ ਵਿਹਲਾ ਕਰਤਾ। ਹਜੇ ਵਾਹਣ ਗਿੱਲਾ ਹੈਗਾ, ਪੈਰ ਗੁੜਦਾ ਹੈ। ਆ ਹਫਤਾ ਵੱਤ ਨਹੀਂ ਆਉਂਦਾ। ਅੱਜ ਤੋਂ ਹਫਤੇ ਨੂੰ ਜਿਹੜੀ ਕਿਸਾਨ ਕਣਕ ਬੀਜੂਗਾ, ਉਹ ਕੀ ਨਿਕਲੂ ਇਹਦੇ ਚੋਂ?
ਜਗਜੀਤ।
ਬਾਪ ਨੂੰ?
ਚਮਕੌਰ ਸਿੰਘ।
ਅੱਜ ਤੁਸੀਂ ਕਿੰਨਾ ਵਾਹਣ ਵਾਹ ਰਹੇ ਹੋ?
ਢਾਈ ਏਕੜ ਆ ਜੀ।
ਢਾਈ ਏਕੜ। ਤੇ ਅ, ਪਹਿਲਾਂ ਸਪਰੇਹਾਂ ਸਪਰੂਆਂ ਕਿਆ ਕਰਤੀਆਂ?
ਪਹਿਲਾਂ ਹੀ ਕਰੋਰੋ ਸੈਂਪਰ ਦੋ ਲੀਟਰ ਛਿੱਟੇ ਸੀ ਪਾਣੀ ਦੀ, ਮ- ਕਣਕ ਜਦੋਂ ਮਤਲਬ ਹਰੀ ਹੋ ਗਈ ਸੀਗੀ, ਉਦੋਂ ਬਾਅਦ ਪਾਣੀ ਲਾ ਕੇ, ਉਦੋਂ ਬਾਅਦ ਦੋ ਸਪਰੇਹਾਂ ਕੋਰਾਜਨ ਦੀਆਂ ਕਰਤੀਆਂ, ਹਜੇ ਵੀ ਨਹੀਂ ਮਰਿਆ, ਹਜੇ ਵੀ ਉਨੇ ਹੀ ਫਿਰਦਾ ਹੈਗਾ।
ਅੱਜ ਤੁਸੀਂ ਢਾਈ ਦੇ ਢਾਈ ਕਿੱਲੇ ਵਾਹ ਰਹੇ ਹੋ?
ਸਾਰੀ ਦੁਬਾਰੇ ਵਾਹ ਕੇ ਦੁਬਾਰੇ ਬੀਜਾਂਗੇ ਜੀ।
ਠੀਕ। ਬਾਈ ਜੀ।
ਬਾਈ ਜੀ ਰਾਜਵੀਰ ਸਿੰਘ, ਪਿੰਡ ਅਕਲੀਆ।
ਸਾਨਾ
ਸਨ ਆਫ ਨਾਹਰ ਸਿੰਘ। ਬਾਈ ਜੀ, ਕਣਕ ਬੀਜੀ ਸੀ ਪਹਿਲਾਂ ਸੁਪਰ ਸੀਡਰ ਨਾਲ, ਸਰਕਾਰ ਦੇ ਆਖੇ ਤੇ ਵੀ ਅੱਗ ਨਾ ਲਾਓ, ਵਿੱਚੇ ਪਰਾਲੀ ਵਾਹੀ, ਸਭ ਕੁਝ ਉਵੇਂ ਦੱਬਦਾ। ਤੇ ਆਹ ਦੇਖ ਲਓ ਹਾਲ ਆ, ਸੁੰਡੀ ਨੇ ਖਾ ਲਈ ਸਾਰੀ ਕਣਕ। ਕਲੋਰੋ ਅਸੀਂ ਪਾ ਲਈ, ਪੰਜ ਸੌ ਪੰਜ ਅਸੀਂ ਪਾ ਕੇ ਦੇਖ ਲਈ। ਹੁਣ ਅਸੀਂ ਅੱਕ ਕੇ ਦੁਬਾਰੇ ਵਾਹ ਕੇ ਦੁਬਾਰੇ ਬੀਜੇ ਦੇ ਬਾਰਾਂ ਦੇ ਬਾਰਾਂ ਕਿੱਲੇ।
ਵਾਹਣ ਬਾਰਾਂ ਕਿੱਲੇ?
ਵਾਹਣ ਬਾਈ ਜੀ ਹੈਗਾ ਬਾਈ ਕਿੱਲੇ।
ਨਹੀਂ, ਉਹ ਬਾ- ਜਿਹੜਾ ਵਾਹ ਕੇ ਬੀਜਿਆ?
ਵਾਹ ਕੇ ਬੀਜਿਆ ਬਾਈ ਜੀ ਬਾਰਾਂ ਕਿੱਲੇ।
ਤੇ ਜਿਹੜੀ ਦੂਜੀ ਕਣਕ ਹੈ ਬਾਕੀ ਦੀ ਰਹਿੰਦੀ, ਉਹ ਠੀਕ ਹੈ ਕਿ?
ਬਾਕੀ ਦੀ ਵੀ ਅੱਧ ਪਚੱਧ ਹੋਇਆ ਖੜਾ ਜੀ, ਉਹ ਵੀ ਕੋਈ ਹੈ ਨਹੀਂਗਾ, ਬੇਬੋਕਾ ਕੰਮ ਹੋਇਆ ਖੜਾ।
ਚੱਲ ਪਾਓ ਵੀ ਦਿਖਾ ਦਿੰਦੇ ਆ।
ਹਾਂ, ਦਿਖਾ ਲਓ ਜੀ, ਆ ਜਾਓ।
ਆ ਪਾਸੇ ਦੇਖ ਲਓ।
ਹਾਂ ਜੀ, ਆਹ ਦੇਖ ਲਓ, ਉਹ ਦੇਖ ਲਓ ਸਾਰੀ
ਦੋਗੀ ਦੇਖ ਲਓ।
ਆਹ ਤਾਂ ਸਾਰੀ ਕਿਸਾਨ ਨੇ ਵਾਹ ਕੇ ਬੀਜੀ ਹੋਈ ਹੈ।
ਆਹ ਤਾਂ ਬਾਈ ਸਾਰੀ ਹਾਂ ਜੀ।
ਬਾਰਾਂ ਕਿੱਲੇ ਵਾਹਣ ਦੇ, ਉਹ ਪਰਾਂ ਟੱਪ ਗਿਆ।
ਆ ਗਿਆ ਜੀ।
ਆ ਸਾਹਮਣੇ ਖੜ ਲਓ।
ਤੇ ਆਹ ਜਿਹੜੀ ਬਾਕੀ ਦੀ ਆ, ਉਹ ਵੀ ਉਹਦਾ ਵੀ ਆਹ ਹਾਲ ਹੈ, ਪਰ ਵਾਹ ਕੇ ਬੀਜਣ ਨੂੰ ਜੀ ਨਹੀਂ ਕਰਦਾ, ਦੁਬਾਰੇ ਹੋਵੇ ਜਾਂ ਨਾ ਹੋਵੇ।
ਬਾਈ ਜੀ, ਦੁਬਾਰੇ ਵਾਲੀ ਕਣਕ ਦਾ ਵੀ ਨਹੀਂ ਪਤਾ ਜੀ ਵੀ ਹੋਊ ਕਿ ਨਾ ਹੋਊ ਜੀ।
ਆਹ ਹਾਲਾਤ ਹੈ ਸਾਰੇ ਵਾਹਣ ਦੇ।
ਜਿੰਨਾ ਵੀ ਪਹਿਲਾਂ ਬੀਜਿਆ ਸੀ, ਉਸ ਤੋਂ ਜ਼ਿਆਦਾ ਅਸੀਂ ਉੱਤੇ ਸਿੱਟਾ ਦੇ ਚੁੱਕੇ ਹਾਂ, ਉਹ ਵੀ ਨਹੀਂ ਹਰਾ ਹੋ ਰਿਹਾ। ਸੁੰਡੀ ਹਲੇ ਵੀ ਨਹੀਂ ਮਰ ਰਹੀ, ਸੁੰਡੀ ਜੜ ਦੇ ਵਿੱਚ ਹਲੇ ਵੀ ਫਿਰਦੀ ਆ।